ਓਹੋ ਹੋ, ਧੁੰਦ ਦੇਖੋ ਕਿੰਨੀ ਪਈ ਆ। ਸਟਾਪ।
ਵਾਹਿਗੁਰੂ। ਤਾਂ ਚਲੋ ਜੀ। ਚਲੋ ਜੀ, ਬਾਕੀ ਪੂਰਾ ਤੇ ਇਤਿਹਾਸ ਪੜ੍ਹ ਸਕਦੇ। ਦੇਖੋ, ਧੁੰਦ ਬਹੁਤ ਜ਼ਿਆਦਾ, ਪੈਰ ਨਾ ਦੁਖਦੇ ਪਏ ਆ ਤੁਰਦੇ ਤੁਰਦੇ। ਚਲੋ ਜੀ, ਦੇਖੋ ਜੀ, ਕਰੋ ਦਰਸ਼ਨ ਜੀ, ਇੱਥੇ ਅਸਥ ਧਰਦੇ ਆ ਜੀ। ਚਲੋ ਜੀ, ਬਾਕੀ ਪੂਰਾ ਤੇ ਇਤਿਹਾਸ ਪੜ੍ਹ ਸਕਦੇ।
ਓਹੋ ਹੋ, ਧੁੰਦ ਦੇਖੋ ਕਿੰਨੀ ਪਈ ਆ। ਤੇ ਸਵੇਰੇ ਤਕਰੀਬਨ ਜਦੋਂ 6 ਵਜੇ ਚੱਲੇ ਸੀ, ਉਦੋਂ ਤੋਂ ਹੀ ਮਤਲਬ ਨਿਰੰਤਰ ਧੁੰਦ ਕਦੀ ਥੋੜ੍ਹੀ ਜਿਹੀ ਘੱਟ ਜਾਂਦੀ, ਕਦੀ ਵੱਧ ਜਾਂਦੀ। ਚਲੋ। ਸਟਾਪ। ਲਓ ਜੀ, ਤੇ ਫਾਈਨਲੀ ਆ ਗਏ ਅਸੀਂ, ਪੁੱਜ ਗਏ, ਗੜ੍ਹਸ਼ੰਕਰ ਤੋਂ ਅੱਗੇ ਆ ਗਏ ਤੇ ਹਾਂ, 26 ਕੁ ਕਿਲੋਮੀਟਰ ਰਹਿੰਦਾ ਅਨੰਦਪੁਰ ਸਾਹਿਬ ਹਜੇ।
ਅਨੰਦਪੁਰ ਸਾਹਿਬ ਆ ਗਏ ਆਪਾਂ।
ਤੇ ਚੱਲਦੇ ਆ, ਜਾ ਕੇ ਦਰਸ਼ਨ ਕਰਾਉਂਦੇ ਹਾਂ। ਪਹਾੜੀਆਂ ਸ਼ੁਰੂ ਹੋ ਗਈਆਂ ਤੇ ਹੁਣ ਨਵੀਂ ਸੜਕ ਬਣੀ ਇਹ। ਤੇ ਚੱਲਦੇ ਆ, ਜਾ ਕੇ ਦਰਸ਼ਨ ਕਰਾਉਂਦੇ ਤੁਹਾਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਇਸ ਦੇ ਨਵੇਂ ਵਲੌਗ 'ਚ। ਤੇ ਅੱਜ ਅਸੀਂ ਸਵੇਰੇ ਸਵੇਰੇ ਰੈਡੀ ਹੋ ਕੇ ਆ ਗਏ ਹਾਂ ਸ਼੍ਰੀ kiratpur sahib।
kiratpur sahib, ਪਤਾ ਨਹੀਂ ਆਵਾਜ਼ ਆਉਂਦੀ ਕਿ ਨਹੀਂ ਆਉਂਦੀ। ਤੇ ਪਾਠ ਚੱਲਦਾ ਪਿਆ ਵਾ ਤੇ ਤੁਹਾਨੂੰ ਅੱਜ ਕਰਾਉਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਆਓ ਚੱਲੀਏ। ਦੇਖੋ ਧੁੰਦ ਕਿੰਨੀ ਆ ਰਹੀ, ਧੁੰਦ ਨਾਲ ਗਿੱਲੇ ਹੋ ਗਏ ਪੂਰੀ ਤਰ੍ਹਾਂ ਆਪਾਂ।
ਤੇ ਚਲੋ ਚੱਲਦੇ।
ਬਹੁਤ ਜ਼ਿਆਦਾ ਧੁੰਦ, ਬਹੁਤ ਜ਼ਿਆਦਾ, ਪੈਰ ਨਾ ਦੁਖਦੇ ਪਏ ਆ ਤੁਰਦੇ ਤੁਰਦੇ। ਚਲੋ ਜੀ, ਦੇਖੋ ਜੀ, ਚਲੋ ਜੀ। ਹਾਂਜੀ, ਇੱਥੇ ਅਸਥ ਧਰਦੇ ਆ। ਚਲੋ ਜੀ, ਤੇ ਕਰੋ ਦਰਸ਼ਨ ਜੀ, ਇੱਥੇ ਅਸਥ ਧਰਦੇ ਆ ਜੀ। ਤੇ ਦੇਖੋ ਜੀ, ਜੈ ਹੋ ਪ੍ਰਭੂ। ਹੈ ਨਹੀਂ, ਆ ਜਾਓ, ਟੇਕ ਲਓ ਮੱਥਾ। ਜੈ। ਲੋ ਜੀ, ਕਰੋ ਦਰਸ਼ਨ। ਨਿੱਘਾ ਪਾਣੀ। ਹਾਂ, ਉਹਦਾ ਠੰਡਾ। ਤੁਸੀਂ ਭਾਜੀ ਨਾਲ ਮਿਲੋ, ਭਾਜੀ ਵੀ ਬਲੌਗ ਬਣਾਉਂਦੇ ਆ। ਰੀਹਲ ਮਨਜੀਤ ਭਾਈ ਦਾ ਚੈਨਲ ਆ ਕਿ ਨਹੀਂ ਭਾਜੀ? ਸਬਸਕ੍ਰਾਈਬ ਕਰ ਲਓ ਭਾਈ ਦਾ ਚੈਨਲ ਵੀ। ਲੋ ਜੀ। ਹਾਂ ਚਾਚਾ ਜੈ। ਸਹੀ ਗੱਲ।
ਵਾਹਿਗੁਰੂ। ਤਾਂ ਚਲੋ ਜੀ। ਲੋ ਜੀ, ਤੁਹਾਨੂੰ ਹੁਣ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ ਆਪਾਂ, ਤੇ ਆ ਜਾਓ ਜੀ। ਤੇ ਲੋ ਜੀ,
ਦਰਸ਼ਨ ਕਰ ਲਏ।
ਦਰਸ਼ਨ ਕਰ ਲਏ ਜੀ ਆਪਾਂ, ਹੁਣ ਫੋਟੋ ਖਿੱਚ ਹੋ ਰਹੀ ਹੈ ਜੀ। ਫੋਟੋ ਸੈਸ਼ਨ ਹੋ ਗਿਆ ਜੀ ਆਪਣਾ। ਚਲੋ ਜੀ, I hope ਤੁਸੀਂ ਵੀ ਦਰਸ਼ਨ ਕੀਤੇ ਹੋਏ ਖੁੱਲੇ।
ਤੇ ਲਓ ਜੀ, ਧੁੰਦ ਪਈ ਆ ਬਹੁਤ ਜ਼ਿਆਦਾ ਤੇ ਅਸੀਂ ਦਰਸ਼ਨ ਕਰ ਲਏ ਆ। ਤੇ ਵੈਸੇ ਇਹ ਜਿਹੜਾ ਨਗਰ ਆ, ਗੁਰੂ ਹਰਰਾਏ ਜੀ ਦਾ ਵਸਾਇਆ ਹੋਇਆ, ਤੇ ਇੱਥੇ ਸਾਰੇ ਪਾਤਸ਼ਾਹੀ ਮਤਲਬ ਆ ਕੇ ਰੁਕ ਕੇ ਗਏ ਆ। ਤੇ ਹੁਣ ਇੱਥੇ ਤੁਹਾਨੂੰ ਮੈਂ ਦੱਸਦੀ ਇਤਿਹਾਸ। ਸਕਰੀਨਸ਼ਾਟ ਲਓ ਤੇ ਪੜ੍ਹ ਲਓ।
ਪੂਰਾ ਇਤਿਹਾਸ ਲਿਖਿਆ ਹੈ। ਬਾਕੀ ਤੁਸੀਂ ਵੀਡੀਓ ਰੋਕ ਕੇ ਜਾਂ ਸਕਰੀਨਸ਼ਾਟ ਲੈ ਕੇ ਇਤਿਹਾਸ ਪੂਰਾ ਪੜ੍ਹ ਸਕਦੇ ਹੋ, ਦੇਖ ਸਕਦੇ ਹੋ। ਚਲੋ ਜੀ, ਮੱਥਾ ਟੇਕ ਕੇ ਆਪਾਂ ਆ ਗਏ ਸੀ। ਬਾਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਧੁੰਦ ਬਹੁਤ ਜ਼ਿਆਦਾ ਪਈ ਹੋਈ ਆ, ਤੇ ਉੱਥੋਂ ਤੁਸੀਂ ਕੜਾਹ ਪ੍ਰਸ਼ਾਦ ਵੀ ਲੈ ਸਕਦੇ ਆ। ਵਾਹਿਗੁਰੂ ਕਿਰਪਾ। ਤੇ ਮਿੱਤੇ ਪ੍ਰਾਣੀਆਂ ਦੇ ਨਾਂ ਇੱਧਰ ਦਰਜ ਕਰਵਾਏ ਜਾਂਦੇ ਆ ਕਹਿੰਦੇ। ਲਓ ਜੀ।
ਇੱਧਰ ਗੁਰਦੁਆਰਾ ਸਾਹਿਬ ਇੱਧਰ, ਤੇ ਇੱਧਰ ਹੀ ਸਾਈਡ ਅਰਥ ਤਾਰੇ ਜਾਂਦੇ ਇੱਧਰ ਹੀ ਸਾਈਡ। ਅਸਥੀਆਂ ਲੈ ਕੇ। ਪਹਿਲਾਂ ਪਾਠ ਹੁੰਦਾ, ਨਾਮ ਦਰਜ ਕਰਕੇ, ਹਾਂ। ਹਾਂ, ਆਹ ਲਿਖਿਆ ਹੋਇਆ ਜੀ, ਇੱਧਰ ਨਾਮ ਦਰਜ ਕਰਕੇ ਇੱਥੇ ਪਾਠ ਹੁੰਦਾ, ਪਾਠ ਹੋਣ ਤੋਂ ਬਾਅਦ ਫਿਰ ਇੱਧਰ ਅਰਥੀਆਂ ਇੱਧਰ ਤਾਰੀਆਂ ਜਾਂਦੀਆਂ। ਹਾਂ, ਉੱਥੇ ਲਿਖਿਆ। ਤੇ ਜਿਲੇ ਗੁਰੂ ਗੋਬਿੰਦ ਸਿੰਘ ਨੇ ਪੰਜਾਂ ਸਿੰਘਾਂ ਨੂੰ ਅੰਮ੍ਰਿਤ ਛਕਾਇਆ ਸੀ, ਤੇ ਬਾਕੀ ਤੁਹਾਨੂੰ ਉਹ ਚੀਜ਼ ਦਾ ਇਤਿਹਾਸ ਤੁਹਾਨੂੰ ਦਿਖਾਉਂਦੇ, ਪੂਰਾ ਲਿਖਿਆ ਹੋਇਆ ਵਾ। ਤੇ ਭਾਈ ਜੈਤੋ ਜੀ ਤੇ ਸ਼ੀਸ਼ ਲੈ ਕੇ ਆਏ ਸੀ ਦਿੱਲੀਓਂ ਗੁਰਦੁਆਰਾ ਸਾਹਿਬ ਇੱਥੇ। ਚਲੋ ਜੀ, ਬਾਕੀ ਪੂਰਾ ਤੇ ਇਤਿਹਾਸ ਪੜ੍ਹ ਸਕਦੇ, ਦੇਖੋ ਜੀ, ਸਕਰੀਨਸ਼ਾਟ ਲੈ ਕੇ। ਲੋ ਜੀ, ਇਤਿਹਾਸ ਪੂਰਾ ਲਿਖਿਆ ਗਿਆ ਵਾ ਇੱਥੇ। ਤੇ ਹੁਣ ਆਪਾਂ ਚਾਹ ਦਾ ਲੰਗਰ ਛਕਣ ਚੱਲੇ ਆ ਜੀ ਸਾਰੇ ਜਣੇ, ਤੇ ਹੁਣ ਚਾਹ ਪੀਂਦੇ ਆ ਆਪਾਂ। ਚਲੋ ਜੀ, ਸੰਗਤਾਂ ਮੱਥਾ ਟੇਕ ਆਏ ਆ। ਇਹ ਭਾਜੀ ਹੁਣੀ ਤੁਹਾਨੂੰ ਦੱਸਿਆ ਮੈਂ, ਰੀਅਲ ਮਨਜੀਤ ਵਾਲੇ ਭਾਜੀ ਹੁਣੀ ਆ, ਇਹਨਾਂ ਦਾ YouTube channel ਆ ਭਾਜੀ ਦਾ। ਨਹੀਂ, ਮੈਂ ਕਰਾਤੀ ਭਾਜੀ ਨਾਲ ਹੀ। ਭਾਈ ਦਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਹੁਣ ਚੱਲਦੇ ਹੁਣ ਲੰਗਰ ਹਾਲ ਵਾਲੀ ਸਾਈਡ। ਲੋ ਜੀ, ਹੁਣ ਆਪਾਂ ਪੈਕ ਹੋ ਗਏ ਤੇ ਹੁਣ ਆਪਾਂ ਚੱਲੇ ਆ ਜੀ ਵਾਪਸ। ਤੇ ਹੁਣ ਤੁਹਾਨੂੰ ਹੋਰ ਜਗ੍ਹਾ ਦਰਸ਼ਨ ਕਰਾਵਾਂਗੇ ਤੇ ਐਂ ਵੀਡੀਓ ਬਣੇ ਰਹੋ ਤੇ ਮਿਲਦੇ ਆ ਨਿਊ ਵਲੌਗ ਦੇ ਨਾਲ। ਤਾਂ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।